ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੀ ਦਿਸ਼ਾ ਨਿਰਦੇਸ਼ੇਟ ਇੱਕ ਵੱਡੀ ਸਫਲਤਾ ਮਿਲੀ ਹੈ ਜੀ ਆਪਾਂ ਦੇਖਦੇ ਹਾਂ ਕਿ ਜਦੋਂ ਮੁਕਦਮੇ ਦਰਜ ਕਰਨ ਬਾਅਦ ਉਮਮਨ ਇਹ ਜਿਹੜੇ ਤਸਕਰ ਹੈ ਇਹ ਬੇਲ ਤੇ ਬਾਹਰ ਆ ਜਾਂਦੇ ਆ ਇੱਕ ਇਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜਾ ਕਿ ਜਮਾਨਤੀ ਇਹ ਫਰਾਡ ਕਰਕੇ ਉਹਨਾਂ ਦੀ ਬੇਲ ਉਹਨਾਂ ਨੇ ਸ਼ੋਰਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰੇ ਬਾਹਰ ਆ ਜਾਂਦੇ ਸੀ ਇਹ ਫਰਾਡ ਕਿਵੇਂ ਹੁੰਦਾ ਸੀ ਜੀ ਮੈਂ ਤੁਹਾਨੂੰ ਮੋਡਸ ਆਪਰੇਂਡੀਨਾਂ ਦਾ ਦੱਸਣਾ ਚਾਹਵਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ ਫਿਰ ਇਹ ਜਾਲੀ ਦਸਤਾਵੇਜ਼ ਦਿੰਦੇ ਸੀ ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ ਜਿਹੜੇ ਅੰਦਰ ਮੁਲਜ਼ਮ ਹਨ ਉਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ ਇਦਾਂ ਦੇ ਜੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ ਇਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਵੀਰ ਸਿੰਘ ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨਿਪਰੇ ਚਾੜਿਆ। ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ ਅ ਅੰਦਰ ਧਾਰਾ 319 2 318 4 336 2 336 3 338 340 2 ਕਾਡ 2 ਬੀਐਨਐਸ ਇਹਦੇ ਵਿੱਚ ਜੀ ਪੰਜ ਬੰਦੇਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ ਸੁਰਜੀਤ ਸਿੰਘ ਪੀਰਤ ਸਿੰਘ ਮਨਜਿੰਦਰ ਸਿੰਘ ਤੇ ਜਗਸੀਰ ਸਿੰਘ ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗਪਿੰਸੀ ਇਹ ਬੇਸਿਕਲੀ ਜਾਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘੱਟੋ ਘੱਟ 20 ਤੋਂ 25 ਬੰਦਿਆਂ ਦੀਆਂ ਬੇਲਾਂ ਲਾਈਆਂ ਤੇ ਉਹਨਾਂ ਨੂੰ ਬੇਲਾ ਮਿਲੀਆਂ ਵੀ ਨਹੀਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਵੇ ਜੇ ਲੋਕਾਂ ਨੂੰ ਸੰਗਰੂਰ ਵਾਸੀਆਂ ਨੂੰ ਕਿਸੇ ਵੀ ਹੋਰ ਨੂੰ ਇਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਬੀ ਲੋਕ ਜਾਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ ਹੋ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣਾ ਆਪਾਂ ਬੜੀ ਕਾਰਵਾਈ ਅਮਲ ਤੇ ਲਿਆਵਾਂਗੇ ਤੇ ਜਿਹੜੇ ਤਸਕਰ ਇਸ ਟਾਈਮ ਬੇਲ ਤੇ ਵੀ ਨੇ ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ ਯਹਾਂ ਤੱਕ ਇਸੇ ਹੋਰ ਕੰਮ ਨੂੰ ਛੱਡ ਲੋ ਜੇ ਫਿਰ ਤੋਂ ਨਸ਼ੇਵਾਲ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਨੇ ਤੇ ਆਪਾਂ ਉਹਨਾਂ ਤੇ ਸਖਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜੇਲਾ 'ਚ ਭੇਜਾਂਗੇ ਜੀ ਇਹ ਜੀ ਸਾਡੀ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਉਹਦੇ ਬੇਸ ਤੇ ਸਾਨੂੰ ਪਤਾ ਲੱਗਾ ਵੀ ਇਹ ਤਾਂ ਜਾਲੀ ਦਸਤਾਵੇਜ਼ ਤਿਆਰ ਹੋ ਕੇ ਬੇਲਾਵਾਰੀ ਆ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਦੀ ਪ੍ਰੋਐਕਟਿਵਨੈਸ ਸੀ ਉਹਨਾਂ ਨੇ ਇਹਨੂੰ ਘੋਕ ਕੀਤੀ ਚੰਗੀ ਤਰ੍ਹਾਂ ਉਥੋਂ ਪਤਾ ਲੱਗਾ ਵੀ ਇਹ ਸਾਰੇ ਆਧਾਰ ਕਾਰਡ ਕਿਉਂਕਿ ਆਧਾਰ ਕਾਰਡ 'ਚ ਇੱਕ ਕਿਊਆਰ ਕੋਡ ਹੁੰਦਾ ਉਹ ਜਦੋਂ ਆਪਾਂ ਕਿਊਆਰ ਕੋਡ ਸਰਚ ਕੀਤੇ ਤਾਂ ਉਹ 'ਚੋ ਫੋਟੋ ਕਿਸੇ ਹੋਰ ਦੀ ਤੇ ਅਸਲੀ ਆਧਾਰ ਕਾਰਡ ਤੇ ਫੋਟੋ ਕਿਸੇ ਹੋਰ ਦੀ ਉਹ ਜਾਲੀ ਫੋਟੋਆਂ ਤੋਂ ਫਿਰ ਅੱਗੇ ਤੋਂ ਅੱਗੇ ਲੜੀ ਚੱਲਦੀ ਰਹੀ ਤੇ ਆਪਾਂ ਅੱਗੇ ਪਹੁੰਚ ਸਕੇ ਹਾਂਜੀ ਇਹ ਬੇਸਿਕਲੀ ਜਿਹੜੇ ਆਧਾਰ ਕਾਰਡ ਤੇ ਫੋਟੋ ਆਉਂਦੀਆਂ ਹਾਂਜੀ ਫੋਟੋਆਂ ਚੇਂਜ ਕਰ ਦਿੰਦੇ ਸੀ ਫੋਟੋ ਆਪਣੀ ਲਾ ਲੈਣੀ ਨਾਮ ਜਿਹੜਾ ਆਧਾਰ ਕਾਰਡ ਦਾ ਪੁਰਾਣਾ ਉਹੀ ਚੱਲੀ ਜਾਣਾ ਤੇ ਉਹ ਜਿਹੜੇ ਬੰਦੇ ਦੀ ਪ੍ਰਾਪਰਟੀ ਦੀ ਫਰਦ ਕਢਾ ਲੈਣੀ ਤਸਿਲੋਂ ਉਹ ਫਰਦ ਕਢਾ ਕੇ ਤੇ ਫਿਰ ਉਹ ਦਸਤਾਵੇਜ਼ ਲਾ ਕੇ ਬੇਲ ਅਪਲਾਈ ਕਰਦੇ ਸੀ ਹਾਂਜੀ ਹਾਂਜੀ ਇਹ ਜੀ ਮਧਰੀ ਉਮਰ ਦੇ ਨੌਜਵਾਨ 30 ਤੋਂ 40 ਕੁਝ ਇਹਨਾਂ ਤੇ ਪਹਿਲਾਂ ਵੀ ਪਰਚੇ ਕਈਆਂ ਤੇ ਆਈਪੀਸੀ ਦੇ ਪਰਚੇ ਆ ਇੱਕ ਤੇ ਐਨਡੀ ਦੇ ਵੀ ਪਰਚਾ ਤੇ ਹੈ ਡਿਫਾਲਟਰ ਹੀ ਇਹ ਬੰਦੇ ਇਹ ਜੀ ਤੁਰੀ ਸਬਡਿਵੀਜ਼ਨ ਤੁਰੀ ਤੋਂ ਗ੍ਰਿਫਤਾਰ ਆ ਜੀ